ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇੱਕ ਵਾਰ ਫੇਰ ਮੈਂ ਸਾਰੇ ਚੁਣੇ ਹੋਏ ਜਿਹੜੇ ਸਾਡੇ ਪੰਚ ਸਰਪੰਚ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇੱਕ ਤਾਂ ਇਹ ਕਿ ਤੁਸੀਂ ਚੁਣ ਕੇ ਆਏ ਹੋ, ਦੂਸਰਾ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੁਸੀਂ ਸਾਰੇ ਹੀ ਚੜ੍ਹਦੀ ਕਲਾ ਚ ਰਹੋ, ਤੁਹਾਡੇ ਘਰਾਂ 'ਚ ਖੁਸ਼ਹਾਲੀ ਆਵੇ ਔਰ ਸਾਡਾ ਪੰਜਾਬ ਏਦਾਂ ਹੀ ਵਧਦਾ ਫੁੱਲਦਾ ਰਹੇ ਔਰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ। ਔਰ ਅੱਜ ਮੈਨੂੰ ਜਿਵੇਂ BDO ਸਾਹਿਬ ਨੇ ਦੱਸਿਆ ਕਿ ਤੁਹਾਡੀ ਟ੍ਰੇਨਿੰਗ ਹੈ ਜਿਹੜੀ 3 ਦਿਨ ਦੀ। ਬਹੁਤ ਸਾਰੇ ਸ਼ਾਇਦ ਤੁਹਾਡੇ ਚੋਂ ਪਹਿਲਾਂ ਵੀ ਸਰਪੰਚ ਰਹੇ ਹੋਣ ਜਾਂ ਪੰਚ ਰਹੇ ਹੋਣ, ਉਦੋਂ ਵੀ ਟ੍ਰੇਨਿੰਗ ਹੋਈ ਹੋਵੇ। ਕਿਉਂ ਸਰਪੰਚ ਸਾਹਿਬ, ਹੋਈ ਸੀ? ਪਹਿਲਾਂ ਵੀ ਹੋਈ ਹੈ, ਪਰ ਇਹ ਹੈ ਵੀ ਜਿੰਨਾ ਵੀ ਸਿੱਖਿਆ ਜਾਵੇ ਉਨਾ ਘੱਟ ਹੈ, ਕਿਉਂਕਿ ਇਹ ਜਿਹੜੀਆਂ ਪਹਿਲਾਂ ਜਿਵੇਂ ਪਾਰਟੀਆਂ ਸੀਗੀਆਂ ਰਵਾਇਤੀ, ਉਹਨਾਂ 'ਚ ਕੰਮਕਾਰ ਕਿੱਦਾਂ ਹੁੰਦਾ ਸੀ, ਮੈਂ ਕਮੈਂਟ ਨਹੀਂ ਕਰਦਾ, ਪਰ ਸਾਰੇ ਜਾਣਦੇ ਆ ਵੀ ਉਦੋਂ ਸਾਰਾ ਕੁਝ ਹੀ ਚੱਲਦਾ ਸੀ। ਲੇਕਿਨ ਹੁਣ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਤੁਸੀਂ ਦੇਖਿਆ ਵੀ ਹੈ ਸਾਰਿਆਂ ਨੇ ਕਿ ਇਮਾਨਦਾਰੀ ਨਾਲ ਕੰਮ ਹੋਇਆ। ਪਹਿਲਾਂ ਤਾਂ ਚੋਣ ਇਮਾਨਦਾਰੀ ਨਾਲ ਹੋਈ, ਕਿਸੇ ਦੇ ਪੇਪਰ ਨਹੀਂ ਰੱਦ ਕੀਤੇ ਗਏ, ਕੋਈ ਜ਼ੋਰ ਜ਼ਬਰਦਸਤੀ ਨਹੀਂ ਹੋਈ। ਠੀਕ ਹੈ ਕਹਿ ਰਿਹਾ ਮੈਂ? ਬਹੁਤ ਵਧੀਆ ਚੋਣ ਹੋਈ ਹੈ ਔਰ ਪਹਿਲੀ ਵਾਰੀ ਹੋਇਆ ਹੈ ਕਿ 53 ਪੰਚਾਇਤਾਂ ਸਾਡੇ ਹਲਕੇ ਦੀਆਂ ਸਹਿਮਤੀ ਨਾਲ ਬਣੀਆਂ, 53, ਨਹੀਂ ਆਮ ਪੰਜ ਛੇ ਕਿਤੇ ਬਣ ਗਈਆਂ, ਪਹਿਲਾਂ ਤਾਂ ਇਹੀ ਏਦਾਂ ਹੀ ਹੁੰਦਾ ਸੀ, ਲੇਕਿਨ ਹੁਣ ਹਰ ਕੰਮ ਜਿਹੜਾ ਇਮਾਨਦਾਰੀ ਨਾਲ ਹੋ ਰਿਹਾ। ਸੋ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਟ੍ਰੇਨਿੰਗ ਇੱਥੇ ਕਰਨੀ ਹੈ ਔਰ ਉਸ ਤੋਂ ਬਾਅਦ ਇਮਾਨਦਾਰੀ ਨਾਲ ਆਪਾਂ ਕੰਮ ਕਰਨਾ ਹੈ, ਇਹ ਸਮਝ ਕੇ ਕਿ ਇਹ ਉਸ ਅਕਾਲ ਪੁਰਖ ਨੇ ਤੁਹਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ। ਇਹ ਜ਼ਿੰਮੇਵਾਰੀ ਹਰੇਕ ਨੂੰ ਨਹੀਂ ਮਿਲਦੀ, ਮੈਂ ਇਹ ਵੀ ਦੱਸਦਾ ਤੁਹਾਨੂੰ। ਇਹ ਬੜੇ ਕਰਮ ਕੀਤੇ ਹੁੰਦੇ ਚੰਗੇ, ਤਾਂ ਕਿਤੇ ਤੁਸੀਂ ਜਿਹੜਾ ਬੰਦਾ ਚੁਣਿਆ ਜਾਂਦਾ ਹੈ, ਠੀਕ ਹੈ ਜੀ, ਤਾਂ ਉਹਨੂੰ ਏਦਾਂ ਦੀਆਂ ਜ਼ਿੰਮੇਵਾਰੀਆਂ ਮਿਲਦੀਆਂ। ਔਰ ਇਹਨਾਂ 5 ਸਾਲਾਂ 'ਚ ਤੁਹਾਡੇ ਕੋਲ ਬਹੁਤ ਵਧੀਆ ਸਮਾਂ ਹੈ ਕਿ ਤੁਸੀਂ ਆਪਣਾ ਜੋ ਕਰਕੇ ਦਿਖਾ ਸਕਦੇ ਹੋ ਕਿ ਮੈਂ ਵਧੀਆ ਇਹ ਹੈ ਸਰਪੰਚ ਹਾਂ ਜਾਂ ਪੰਚ ਹਾਂ, ਔਰ ਮੈਂ ਆਪਣੇ ਪਿੰਡ ਲਈ, ਆਪਣੇ ਇਲਾਕੇ ਲਈ ਆਹ ਵਧੀਆ ਕੰਮ ਕੀਤਾ।
ਔਰ ਉਹਦੇ ਲਈ ਜਿਹੜੀ ਟ੍ਰੇਨਿੰਗ ਬਹੁਤ ਜ਼ਰੂਰੀ ਹੈ। ਬਿਨਾਂ ਟ੍ਰੇਨਿੰਗ ਤੋਂ ਜਿਹੜਾ ਹੈਗਾ ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਗੁਰੂ ਬਿਨਾਂ ਗਿਆਨ ਨਹੀਂ ਹੋ ਸਕਦਾ। ਠੀਕ ਹੈ ਜੀ, ਇਹ ਤਾਂ ਆਪਣੀ ਬਾਣੀ ਸਾਡੀ ਕਹਿੰਦੀ ਵੀ ਗੁਰੂ ਬਿਨਾਂ ਗਿਆਨ ਨਹੀਂ ਹੁੰਦਾ। ਤੇ ਹੁਣ ਜਿਹੜੇ ਤੁਹਾਨੂੰ ਦੱਸਣ ਵਾਲੇ ਗੁਰੂ ਹੈਗੇ, ਇਹਨਾਂ ਨੂੰ ਪਤਾ ਹੈ ਕਿ ਕੰਮ ਕਿਵੇਂ ਹੋਣਾ। ਇਹਨਾਂ ਦਾ ਜੋ ਵੀ ਇਹ ਕਹਿਣਗੇ ਤੁਸੀਂ ਧਿਆਨ ਨਾਲ ਸੁਣਨਾ, ਠੀਕ ਹੈ ਜੀ, ਧਿਆਨ ਨਾਲ ਸੁਣੋ ਔਰ ਉਸ ਤੇ ਅਮਲ ਕਰੀਏ ਆਪਾਂ, ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਜਿਹੜੀ ਹੈ ਦਿੱਕਤ ਨਾ ਆਵੇ। ਕੱਲ੍ਹ ਨੂੰ ਇਹ ਨਾ ਹੋਵੇ ਕੋਈ ਸਵਾਲ ਪਿੰਡ 'ਚ ਸਵਾਲ ਖੜਾ ਕਰ ਦੇ ਕਿ ਇਹ ਪੈਸੇ ਕਿਵੇਂ ਲੱਗ ਗਏ, ਇਹ ਕਿੱਧਰ ਲੱਗ ਗਏ, ਕਿਉਂਕਿ ਕਈ ਵਾਰੀ ਅਣਜਾਣੇਪਣ 'ਚ ਜਿਹੜਾ ਹੈਗਾ ਗਲਤ ਕੰਮ ਹੋ ਜਾਂਦਾ। ਸੋ ਅਗਰ ਤੁਹਾਨੂੰ ਨੌਲੇਜ ਹੋਏਗੀ, ਤੁਹਾਨੂੰ ਉਹਦਾ ਗਿਆਨ ਹੋਏਗਾ, ਤਾਂ ਤੁਸੀਂ ਸਹੀ ਪਾਸੇ ਉਹਨੂੰ ਵਰਤੋਗੇ। ਔਰ ਜਿਵੇਂ BDO ਸਾਹਿਬ ਨੇ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਕੰਮ ਐਸੇ ਹੈ ਜਿਹੜੇ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਆਪਾਂ ਇਹ ਕੰਮ ਵੀ ਹੋ ਸਕਦੇ ਆ। ਜਿਵੇਂ ਦੁਕਾਨਾਂ ਦਾ ਹੈਗਾ, ਇਹਨਾਂ ਨੇ ਦੱਸਿਆ ਵੀ ਜੇ ਕੋਈ ਮੇਨ ਰੋਡ ਤੇ, ਜਿਵੇਂ ਆਹੀ ਮੇਨ ਰੋਡ ਜਾ ਰਹੀ ਹੈ ਤੇ ਮੰਡਾ ਸਰਪੰਚ ਸਾਹਿਬ ਪਹਿਲਾਂ ਵੀ ਰਹੇ ਆ, ਤੇ ਇਸ ਰੋਡ ਤੇ ਦੁਕਾਨਾਂ ਬਣਾਈਆਂ ਜਾ ਸਕਦੀਆਂ, ਕਿਉਂ BDO ਸਾਹਿਬ, ਏਦਾਂ ਹੀ ਦੁਕਾਨਾਂ ਬਣਾਈਆਂ ਜਾ ਸਕਦੀਆਂ। ਤੁਹਾਡੇ ਕੋਲ ਜਗ੍ਹਾ ਹੈਗੀ ਹੈ, ਉੱਥੇ ਕੋਈ ਮੈਰਿਜ ਪੈਲੇਸ, ਤਾਂ ਕਿ ਜਿਹੜੇ ਆਮ ਤੁਹਾਨੂੰ ਪਤਾ ਹੀ ਹੈ ਕਿ ਜੇ ਪ੍ਰਾਈਵੇਟ ਵਿਆਹ ਕਰਨੇ ਹੋਣ ਕਿੰਨੇ ਔਖੇ ਹੈ। ਅਗਰ ਪਿੰਡ 'ਚ ਇਦਾਂ ਦਾ ਕੋਈ ਤੁਹਾਡਾ ਕੋਈ ਇੰਸਟੀਟਿਊਸ਼ਨ ਬਣ ਜਾਂਦਾ ਕੋਈ, ਤਾਂ ਸਾਰੇ ਪਿੰਡ ਵਾਸੀਆਂ ਨੂੰ ਫਾਇਦਾ ਹੈ। ਹੋਰ ਵੀ ਸਾਰੀਆਂ ਤੁਹਾਨੂੰ ਦੱਸਣਗੇ ਵੀ ਕਿਵੇਂ ਕੰਮ ਹੁੰਦੇ ਆ। ਔਰ ਨਰੇਗਾ ਦੇ ਨਾਲ ਜਿਹੜਾ ਹੈਗਾ ਮਰਜ ਕਰਕੇ, ਜੇ ਤੁਹਾਨੂੰ 5 ਲੱਖ ਹੈ, ਨਾਲ ਨਰੇਗਾ ਦਾ ਕੰਮ ਪਾ ਲਓ, ਚਾਹੇ ਤੁਸੀਂ 20 ਲੱਖ ਦਾ ਕੰਮ ਕਰ ਲਓ। ਸਾਡੇ ਬਹੁਤ JE ਸਾਹਿਬ, ਇਹ ਬਹੁਤ ਹੀ ਵਧੀਆ ਤਜਰਬੇਕਾਰ ਨੇ, ਇਹਨਾਂ ਨੂੰ ਸਪੈਸ਼ਲੀ ਇੱਥੇ ਲੈ ਕੇ ਆਂਦਾ। BDO ਸਾਹਿਬ ਵਧੀਆ ਨੇ ਸਾਡੇ, ਤੁਹਾਨੂੰ ਪੂਰਾ ਜਿਹੜਾ ਸਹਿਯੋਗ ਮਿਲੇਗਾ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ। ਪਰ ਜਿਹੜੀ ਮੇਰੀ ਆਪਣੀ ਖੁਆਇਸ਼ ਹੈ ਕਿ ਹਰ ਪਿੰਡ 'ਚ, ਕਿਉਂਕਿ ਪਿਛਲੀਆਂ ਸਰਕਾਰਾਂ ਨੇ 75 ਸਾਲ 'ਚ ਗਲੀਆਂ ਨਾਲੀਆਂ ਤੇ ਹੀ ਰਹੇ ਆ, ਉਹਨਾਂ ਦਾ ਉਸ ਤੋਂ ਅੱਗੇ ਤਾਂ ਕੋਈ ਉਹਨਾਂ ਨੇ ਸੋਚ ਹੀ ਨਹੀਂ ਰਹੀ ਉਹਨਾਂ ਦੀ ਵੀ ਕੀ ਹੈ ਕੀ ਨਹੀਂ। ਸੋ ਮੈਂ ਆਪ ਚਾਹੁੰਦਾ ਕਿ ਇੱਕ ਤਾਂ ਹਰ ਪਿੰਡ 'ਚ ਤਕਰੀਬਨ ਮੈਂ ਦੇਖ ਰਿਹਾ ਵੀ ਹਰ ਪਿੰਡ 'ਚ ਨਿਕਾਸੀ ਦੀ ਪ੍ਰੋਬਲਮ ਹੈ, ਟੋਬਿਆਂ ਦੀ ਪ੍ਰੋਬਲਮ ਹੈਗੀ ਹੈ।
ਇੱਕ ਨੰਬਰ ਤਾਂ ਤੁਸੀਂ ਇਹ ਕੰਮ ਰੱਖੋ। ਨੰਬਰ 2, ਗਰਾਊਂਡ ਜਿਹੜਾ ਹੈਗਾ ਪਿੰਡ 'ਚ ਬੱਚਿਆਂ ਦੇ ਖੇਡਣ ਲਈ ਜਿਹੜਾ ਹੈਗਾ, ਉਹ ਗਰਾਊਂਡ ਜਿਹੜਾ ਹੈਗਾ ਉਹ ਰੱਖੋ ਨੰਬਰ 2 ਤੇ, ਕਿ ਇਹ ਦੋ ਚੀਜ਼ਾਂ ਜਿਹੜੀਆਂ ਆਪਾਂ ਜ਼ਰੂਰ ਇਹਨਾਂ ਨੂੰ ਵਧੀਆ ਬਣਾਈਏ, ਕਿਉਂਕਿ ਬਹੁਤ ਸਾਰੇ ਪਿੰਡ ਜਿਹੜੇ ਆ, ਟੋਭਿਆਂ ਦੇ ਤਾਂ ਤਕਰੀਬਨ 80% ਪਿੰਡਾਂ 'ਚ ਪ੍ਰੋਬਲਮ ਹੈਗੀ ਹੈ। ਗਰਾਊਂਡ ਜਿਹੜੇ ਆ, ਉਹ ਵੀ ਕਈ ਪਿੰਡਾਂ 'ਚ ਗਰਾਊਂਡ ਹੈ ਨਹੀਂ। ਨੰਬਰ 3 ਜਿਹੜਾ ਹੈ, ਤੁਸੀਂ ਅਗਰ ਸਕੂਲ ਹੈ ਜਿਵੇਂ ਤੁਹਾਡੇ ਪਿੰਡ 'ਚ ਕੋਈ ਕਮਰੇ ਵੀ ਪਾ ਸਕਦੇ ਹੋ ਸਕੂਲ ਦੇ, ਹਾਂ, ਆਪਾਂ ਉਹ ਦੇਖੀਏ ਵੀ ਸਾਡਾ ਸਕੂਲ ਜਿਹੜਾ ਪਿੰਡ ਦਾ ਉਹ ਵਧੀਆ ਹੋਣਾ ਚਾਹੀਦਾ, ਉਹਦੇ 'ਚ ਕੋਈ ਕਮੀਆਂ ਪੇਸ਼ੀਆਂ ਕਿਸ ਤਰ੍ਹਾਂ BDO ਸਾਹਿਬ ਤੁਹਾਨੂੰ ਦੱਸਣਗੇ ਕਿ ਉਹਨਾਂ ਨੂੰ ਕਿਵੇਂ ਜਿਹੜਾ ਹੈਗਾ ਉਹਨੂੰ ਠੀਕ ਕੀਤਾ ਜਾ ਸਕਦਾ ਹੈ। ਤੇ ਇਹ ਦੋ ਤਿੰਨ ਕੰਮ ਜੇ ਆਪਾਂ ਕਰ ਲਈਏ, ਆਪਣੇ ਕੋਲ, ਤੁਹਾਡੇ ਕੋਲ 5 ਸਾਲ ਹੈ ਤੇ 2, 2.25 ਸਾਲ ਸਾਡੀ ਇਸ ਸਰਕਾਰ ਦੇ ਵੀ ਪਏ ਹੈ। ਜੇ 2.25 ਸਾਲਾਂ 'ਚ ਆਹ ਦੋ ਤਿੰਨ ਕੰਮ ਆਪਾਂ ਵਧੀਆ ਕਰ ਦਈਏ, ਹਰ ਪਿੰਡ 'ਚ ਇਹ ਕੰਮ ਹੋ ਜਾਣ, ਤਾਂ ਬਹੁਤ ਵੱਡੀ ਜਿਹੜੀ ਇਹ ਉਪਲਬਧੀ ਹੋਊਗੀ ਆਪਣੀ, ਕਿਉਂਕਿ ਹਲੇ ਤੱਕ ਤਾਂ ਗ੍ਰਾਂਟਾਂ ਇਦਾਂ ਹੀ ਆਉਂਦੀਆਂ ਰਹੀਆਂ ਵੀ ਸੀਵਿਆਂ ਲਈ ਦੇ ਦਿਓ ਜੀ, ਗਲੀਆਂ ਲਈ ਦੇ ਦਿਓ, ਗਲੀਆਂ ਪਤਾ ਨਹੀਂ ਗ੍ਰਾਂਟਾਂ ਗਲੀਆਂ 'ਚ ਹੀ ਦਿੰਦੇ ਰਹੇ, ਕੋਈ ਚੰਗਾ ਕੰਮ ਹੋਇਆ ਨਹੀਂ। ਸੋ ਹੁਣ ਤੁਹਾਡੇ ਤੇ ਕੋਈ ਪ੍ਰੈਸ਼ਰ ਨਹੀਂ ਹੈ, ਤੁਸੀਂ ਆਪਣੇ ਹਿਸਾਬ ਨਾਲ BDO ਸਾਹਿਬ ਦੀ ਸਲਾਹ ਨਾਲ, JE ਸਾਹਿਬ ਦੀ, ਵਧੀਆ ਕੰਮ ਕਰਵਾ ਲਓ ਔਰ ਇਮਾਨਦਾਰੀ ਨਾਲ ਕੰਮ ਹੋਣਾ। ਨਾ ਮੈਨੂੰ ਕੋਈ ਆਸ ਤੁਹਾਤੋਂ, ਮੈਨੂੰ ਆਸ ਹੈ ਮੈਂ ਤੁਹਾਤੋਂ ਕੁਛ ਲਵਾਂ, ਮੈਨੂੰ ਕੋਈ ਉਹ ਲੋੜ ਨਹੀਂ। ਠੀਕ ਹੈ ਜੀ, ਇਮਾਨਦਾਰੀ ਨਾਲ ਅਸੀਂ ਕੰਮ ਕਰ ਰਹੇ ਹਾਂ, ਕੋਈ ਮਾਫੀਆ ਨਹੀਂ ਚਲਾ ਰਹੇ, ਕੋਈ ਰੇਤਾ ਨਹੀਂ ਵੇਚ ਰਹੇ, ਕੋਈ ਨਸ਼ੇ ਨਹੀਂ ਵੇਚ ਰਹੇ। 2.75 ਸਾਲ ਦੇ ਕਰੀਬ ਮੈਨੂੰ ਇੱਥੇ MLA ਬਣੇ ਹੋ ਗਿਆ ਕਿ 200-300 ਬੰਦਿਆਂ ਨੂੰ ਨੌਕਰੀ ਵੀ ਲਿਖਾਈ ਹੈ, ਕਿਸੇ ਤੋਂ ਇੱਕ ਪੈਸਾ ਨਹੀਂ ਲਿਆ ਅੱਜ ਤੱਕ। ਸੋ ਅਸੀਂ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਔਰ ਤੁਸੀਂ ਵੀ ਕਰੋ, ਇਹੀ ਮੈਂ ਆਸ ਰੱਖਦਾ। ਸੋ ਮੈਂ ਬਹੁਤਾ ਸਮਾਂ ਨਹੀਂ ਹੁਣ ਲੈਣਾ। ਕੁਝ ਸਾਡੇ ਕੋਲ ਗ੍ਰਾਂਟਾਂ ਆਈਆਂ ਜਿਹੜੀਆਂ, ਉਹਨਾਂ ਦੇ ਮੈਂ ਚੈੱਕ ਜਿਹੜੇ ਤੁਹਾਨੂੰ ਅੱਜ ਦੇਵਾਂਗਾ। ਤੇ ਉਸ ਤੋਂ ਬਾਅਦ ਇਹੀ ਬੇਨਤੀ ਹੈ ਕਿ ਆਪਣੇ ਪਿੰਡ ਦੇ ਆ ਜਿਹੜੇ ਤਿੰਨ ਕੰਮ ਦੱਸੇ ਆ, ਉਹ ਤੋਂ ਇਲਾਵਾ ਕੋਈ ਹੋਰ ਕੰਮ ਹੈ, ਉਹ ਤੁਸੀਂ ਆਪਣਾ ਬਣਾ ਕੇ BDO ਸਾਹਿਬ ਨੂੰ ਦੱਸੋ, ਉਹਦੇ ਐਸਟੀਮੇਟ ਲਗਾਉਣਗੇ ਔਰ ਜਦੋਂ ਵੀ ਪੈਸਾ ਆਉਂਦਾ ਤੁਹਾਨੂੰ ਉਹਦੇ ਲਈ ਗ੍ਰਾਂਟ ਅਸੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਜੀ, ਇਲੈਕਸ਼ਨ ਦੇ ਵਿੱਚ MLA ਸਾਹਿਬ ਨੇ ਇੱਕ ਵੀ ਫੋਨ ਨਹੀਂ ਕਰਿਆ ਸਾਨੂੰ ਵੀ ਇਹ ਕਰੋ, ਇਹ ਕਰੋ, ਬਿਲਕੁਲ ਫੇਅਰ ਹੋਇਆ। ਪਹਿਲੀ ਵਾਰ ਦੇਖਿਆ ਵੀ ਸਾਨੂੰ ਕੋਈ ਕਿਸੇ ਕੰਮ 'ਚ ਨਹੀਂ ਕਹਿੰਦੇ ਇਹ, ਜਿਹੜਾ ਵੀ ਅਸੀਂ ਕੰਮ ਕਹਿੰਦੇ ਆ ਇਹਨਾਂ ਦੀ ਫੁੱਲ ਸਪੋਰਟ ਹੈ ਸਾਨੂੰ, ਜੋ ਮਰਜ਼ੀ ਕਰੀਏ। ਅਸੀਂ ਵੀ ਐਜ਼ ਏ ਅਫਸਰ ਨਹੀਂ, ਐਜ਼ ਏ ਫੈਮਿਲੀ ਮੈਂਬਰ ਇਹਨਾਂ ਦਾ ਕੰਮ ਕਰ ਰਹੇ ਹਾਂ, ਪੂਰੀ ਸਿਰ ਤੋੜ ਮਿਹਨਤ ਕਰਕੇ ਵੀ ਇਹਨਾਂ ਦੀ ਸ਼ਾਨ ਬਣੇ, ਐਜ਼ ਪਰਿਵਾਰ ਵਾਂਗ ਕੰਮ ਕਰ ਰਹੇ ਹਾਂ, ਕੋਈ ਆਪਣੇ ਅਫਸਰੀ ਵਾਲਾ ਲੇਬਲ ਨਹੀਂ। ਜੇ ਕੋਈ ਦਿੱਕਤ ਆ ਜਦ ਮਰਜ਼ੀ ਸਾਡੇ ਕੋਲ ਆਓ, ਜਿਹੜਾ ਸਰਪੰਚ ਵਧੀਆ ਕੰਮ ਕਰੂ ਉਹਦੇ ਅਸੀਂ ਚੱਲ ਕੇ ਪਿੰਡ ਜਾਵਾਂਗੇ, ਸਪੋਰਟ ਕਰਾਂਗੇ। ਕੁਛ ਵਧੀਆ ਕੰਮ ਹੈ, ਤੁਹਾਨੂੰ ਅੜਚਣਾ ਪੈਣਗੀਆਂ, ਉੱਥੇ MLA ਸਾਹਿਬ ਦੀ ਫੁੱਲ ਸਪੋਰਟ ਆਪਾਂ ਨੂੰ। ਅਬ ਸਹੀ ਕੰਮ ਦੇ ਨਾਲ ਕੋਈ ਇਹਨਾਂ ਦਾ ਹੈ ਨਹੀਂ ਵੀ ਸਹੀ ਕੰਮ ਨਹੀਂ ਹੋਣ ਦੇਣਾ, ਨਾਲ ਖੜਦੇ ਆ ਜੀ ਹਰੇਕ ਵਾਰ। ਇਸ ਲਈ ਹੁਣ ਥੋੜੇ ਚੈੱਕ ਦਿੰਦੇ ਜੀ, ਮੈਂ ਹੁਣ ਆਪਣੇ ਬੁਲਾਵਾਂਗਾ ਜੀ, ਤੁਸੀਂ ਆ ਜਾਣਾ ਜੀ। ਪਹਿਲਾਂ ਮਾਨਖੇੜੀ ਦੀ ਪੰਚਾਇਤ ਜੀ। ਸਰ, ਇਹਨਾਂ ਦੇ ਪਿੰਡ ਦੇ ਵਿੱਚ ਇੱਕ ਆਪਣਾ ਉਹ ਨਾਲੇ ਵਾਲਾ ਆਪਾਂ ਕਰਾਉਣ ਲੱਗੇ, ਜਿਹੜਾ ਉਹ ਆਪਣੇ ਕੋਲ ਬੰਦਾ ਆਉਂਦਾ।
ਬੜੀ ਪੁਰਾਣੀ ਤੁਹਾਡੀ ਇਹ ਪ੍ਰੋਬਲਮ ਹੈ।
ਉੱਥੇ ਤੇ ਜ਼ਮੀਨ ਦੇ ਪੈਸੇ ਵੀ ਹੈਗੇ ਇਹਨਾਂ ਕੋਲ ਜੀ, ਆਉਂਦੇ ਜੀ।
ਹਾਂ, BDO ਸਾਹਿਬ ਕਰਵਾ ਦਿਓ, ਬੜੀ ਪੁਰਾਣੀ।
ਇਹ ਹੋ ਜਾਊਗਾ ਜੀ।
ਹੱਲ ਕਰਾਓ, ਕੋਈ ਵਿਤਕਰਾ ਨਹੀਂ ਕਰਨਾ, ਉੱਥੇ ਹੈ ਕੋਈ ਸਵਾਲ ਦੇਖ ਕੇ ਕੰਮ ਠੀਕ ਹੈ।
ਅੱਗੇ।
ਹਾਂ, ਜਿੰਨੀਆਂ ਡਿਮਾਂਡਸ ਹੈ ਲਿਖ ਕੇ BDO ਸਾਹਿਬ ਨੂੰ ਦੇ ਦਿਓ, ਤੁਹਾਡੇ ਸਾਰੀਆਂ ਕੰਮ।
ਅੱਗੇ ਕਾਈਨੌਰ ਤੋਂ ਜੀ। ਅੱਛਾ, ਕਾਈਨੌਰ ਵਾਲੇ ਜੀ ਥੋੜਾ ਜਿਹਾ ਜ਼ਿਆਦਾ ਹੁਣ ਤਕੜੇ ਹੋਣਾ ਪੈਣਾ, ਆਪਾਂ ਛੱਪੜ ਦਾ ਪਾਣੀ ਦਾ ਸਾਰਿਆਂ ਦਾ ਮਸਲਾ ਆਪਾਂ ਹੱਲ ਕਰਨਾ ਜੀ।
ਕਾਈਨੌਰ 'ਚ ਇਹਨਾਂ ਨੇ ਤੁਹਾਡੇ ਜਿਹੜੇ SC ਆਬਾਦੀ ਉੱਧਰ ਨੂੰ ਹੈਗਾ ਜੀ। ਆਹ ਫੜੋ। ਬਾਕੀ BDO ਸਾਹਿਬ ਇਹਨਾਂ ਦਾ ਆ ਵੀ, ਇਹਨਾਂ ਦੀ ਵੀ ਬੜੀ ਪੁਰਾਣੀ ਪ੍ਰੋਬਲਮ ਹੈ, ਪਹਿਲਾਂ ਵੀ ਹੱਲ ਕੀਤੀ ਹੈ ਤੇ ਹੁਣ ਵੀ ਜਿੰਨੇ ਪੈਸੇ ਚਾਹੀਦੇ ਹੋਏ ਦੇਵਾਂਗੇ। ਠੀਕ ਹੈ ਜੀ।
ਠੀਕ ਹੈ ਸਰ।
ਉਹ ਇਹਨਾਂ ਨਾਲ ਡਿਸਕਸ ਕਰ
ਸਭ ਕਰ ਦਾਂਗੇ ਤੁਹਾਡੇ। ਤੁਸੀਂ ਕੰਮ ਕਰੋ, ਉੱਥੇ ਪੈਸਾ ਬਥੇਰਾ ਸਾਰਾ, ਆਬਾਦੀ ਬਹੁਤ ਹੈ, ਉੱਧਰ ਵੀ ਬਹੁਤ ਪੈਸਾ ਆਉਂਦਾ ਹੈ। ਪਹਿਲਾ ਕੰਮ ਅਸੀਂ ਕਰਨਾ ਛੱਪੜ ਦਾ ਪਾਣੀ ਥੋੜਾ ਡਿਵਰਟ ਕਰਨਾ, ਉਹਦਾ ਓਵਰਫਲੋ ਚੱਕਣਾ ਹੈ। MLA ਸਾਹਿਬ ਆਪਣੇ ਨਾਲ ਹੈ, ਗਲਤ ਨਹੀਂ ਕਰਨਾ, ਪਿੰਡ ਲੈਵਲ ਤੇ ਬਣਾਓ ਆਪਣਾ। ਅੱਗੇ ਸਰ ਬਹਿਬਲਪੁਰ ਹੈ ਜੀ। ਬਹਿਬਲਪੁਰ ਤੋਂ ਜੀ। ਆਏ ਬਹਿਬਲਪੁਰ ਵਾਲੇ?
ਆਏ ਨਹੀਂ?
ਕਾਂਜਲਾ ਆ ਜਾਓ ਜੀ, ਕਾਂਜਲਾ।
ਕਾਂਜਲੇ ਤੋਂ। ਕਾਂਜਲੇ ਦੀ ਵੀ ਬੜੀ ਪੁਰਾਣੀ ਇਹਨਾਂ ਦੀ ਪਾਣੀ ਦੀ ਹੈਗੀ ਹੈ ਸਮੱਸਿਆ ਵੀ। 10 ਲੱਖ ਹੁਣ 2 ਲੱਖ ਹੋਰ ਹੈ।
ਸਰ, ਸਾਰੇ ਇਹਨਾਂ ਨੇ ਕਹਿ ਰਹੇ ਆ ਵੀ ਪੰਚਾਇਤ ਵਧੀਆ ਜੀ, ਅਸੀਂ ਕਰਾਂਗੇ, ਪਿੰਡ ਨੂੰ ਪਾਈਪਲਾਈਨ ਪਵਾਵਾਂਗੇ। ਇਹ ਅਗਲਾ ਰਾਮਗੜ੍ਹ ਮੰਡਾ ਜੀ।
ਮੰਡਾ ਵਾਲੇ ਵਧੀਆ ਕੰਮ ਕਰਨਗੇ ਜੀ। ਪਹਿਲੇ ਸਰਪੰਚ ਸਾਹਿਬ ਨੇ ਵਧੀਆ ਕੰਮ ਕੀਤਾ ਜੀ। ਆਪਾਂ ਸਭ ਨੂੰ ਵਧੀਆ ਹੀ ਕਹਿਣਾ, ਸਾਰੇ ਆਪਣੇ ਬੰਦੇ ਨਹੀਂ ਮੰਡਾ ਸਾਹਿਬ।
ਆਹ ਵਾਲੀ ਅੱਛਾ, ਆ ਜਾਓ ਤੁਸੀਂ ਵੀ ਆ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਆਪਣੇ ਵਾਲੀ ਹੈ ਜੀ। ਇਹ ਐਕਸ ਸਰਪੰਚ ਨੇ।
ਇਹ ਵੀ ਤੁਹਾਡੇ ਨਾਲ
ਪੰਚ ਰਿਆ ਕੀਤੀ ਹੈ ਸਰਪੰਚ।
ਲਓ ਜੀ, ਠੀਕ ਹੈ ਜੀ, ਵਧੀਆ ਕੰਮ ਕਰਾਓ ਤੇ ਕੋਈ ਕੰਮ।